ਬਲਬੀਰ ਸਿੰਘ, ਸਿਹਤ ਮੰਤਰੀ Punjab. ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ, ਜਿਹਨੂੰ ਅਸੀਂ ਟੈਂਕੀ ਵਾਲਾ ਚੌਂਕ ਕਹਿੰਦੇ ਆ, ਉਹਦੇ ਵਿੱਚ ਹੈਗੇ ਆ ਜੀ। ਅਸੀਂ ਅੱਜ ਤ੍ਰਿਪੜੀ ਦੇ ਵਿੱਚ, ਜਿਹੜਾ ਕਿ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੰਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਹੈ ਤੇ ਅੱਜ ਨੈਸ਼ਨਲ ਡੇਂਗੂ ਦਿਨ ਵੀ ਆ। ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ, ਫਰਿੱਜ ਦੀ ਟਰੇ ਦੇ ਵਿੱਚ ਸੀ। ਔਰ ਇਸੇ ਤਰ੍ਹਾਂ ਜਿਹੜਾ ਲੋਕ ਅੱਜ ਕੱਲ੍ਹ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ, ਉਹ ਸਟੋਰ ਕਰ ਲੈਂਦੇ ਆ, ਮਤਲਬ ਟੱਬ ਭਰ ਲੈਂਦੇ ਆ, ਬਾਲਟੀਆਂ ਭਰ ਲੈਂਦੇ ਆ, ਡਰਮ ਭਰ ਲੈਂਦੇ ਆ, ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ। ਇਸੇ ਤਰ੍ਹਾਂ ਜਿਹੜੀਆਂ ਕੰਸਟਰਕਸ਼ਨ ਸਾਈਟ ਹੈ, ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱਚਾ ਬਣਾ ਲੈਂਦੇ ਆ, ਇੱਕ ਹੌਦੀ ਬਣਾ ਲੈਂਦੇ ਆ, ਉਹਦੇ ਸਟੋਰ ਕਰਦੇ ਆ, ਉਹਦੇ 'ਚ ਬਰੀਡ ਕਰਦਾ। ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ, ਹੋਰ ਵਰਕਸ਼ਾਪ ਹੈਗੀਆਂ, ਉਹ ਸੜਕ ਤੇ ਟਾਇਰ ਲਟਕਾ ਦਿੰਦੇ, ਉਹਦੇ 'ਚ ਪਾਣੀ ਖੜਾ ਹੁੰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁੱਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ, ਜਿਹੜੀ ਛੱਤ ਦੀ ਟੈਂਕੀ ਆ, ਉਹਦੇ ਤੇ ਨਹੀਂ ਹੈ। ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ, ਦਿਨੇ ਕੱਟਦਾ ਔਰ ਬੜੀ ਨਾਮੁਰਾਦ ਬਿਮਾਰੀ ਡੇਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ। ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬਰੀਡਿੰਗ ਨਾ ਹੋਣ ਦੇਵੇ।